ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ।
ਪਿਛਲਾ ਭਾਦੋਂ ਦਾ ਮਹੀਨਾ ਸੁਖ ਸ਼ਾਂਤੀ ਦੇ ਨਾਲ ਬਤੀਤ ਹੋਇਆ ਹੈ।
ਪਿਛਲਾ ਭਾਦੋਂ ਦਾ ਮਹੀਨਾ ਸੁਖ ਸ਼ਾਂਤੀ ਦੇ ਨਾਲ ਬਤੀਤ ਹੋਇਆ ਹੈ।
ਅੱਜ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ Assu ਦੇ ਮਹੀਨੇ ਨੇ ਪ੍ਰਵੇਸ਼ ਕੀਤਾ ਹੈ।
ਅੱਜ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ Assu ਦੇ ਮਹੀਨੇ ਨੇ ਪ੍ਰਵੇਸ਼ ਕੀਤਾ ਹੈ।
ਨਾਨਕ ਸਾਹੀ ਕੈਲੰਡਰ ਦੇ ਮੁਤਾਬਿਕ ਇਹ ਸਤਵਾਂ ਮਹੀਨਾ ਹੈ।
ਨਾਨਕਸ਼ਾਹੀ ਕੈਲੰਡਰ ਦੇ ਮੁਤਾਬਿਕ ਇਹ ਸਤਵਾਂ ਮਹੀਨਾ ਹੈ।
ਇਸ ਮਹੀਨੇ ਨੂੰ ਗਰਮ ਤੇ ਸਰਦ ਰੁੱਤ ਦਾ ਸੁਮੇਲ ਵੀ ਕਿਹਾ ਜਾਂਦਾ ਹੈ।
ਇਸ ਮਹੀਨੇ ਨੂੰ ਗਰਮ ਤੇ ਸਰਦ ਰੁੱਤ ਦਾ ਸੁਮੇਲ ਵੀ ਕਿਹਾ ਜਾਂਦਾ ਹੈ।
ਇਸ ਮਹੀਨੇ ਨੂੰ ਸਰਦੀਆਂ ਭਾਵ ਠੰਡ ਦਾ ਪੁੱਤਰ ਵੀ ਕਿਹਾ ਜਾਂਦਾ ਹੈ, ਕਿਉਂਕਿ ਭਾਦੋ ਮਹੀਨੇ ਦੀ ਗਰਮੀ ਤੇ ਸਾੜ ਤੋਂ ਬਾਅਦ ਠੰਡੀ ਰੁੱਤ ਦੀ ਸ਼ੁਰੂਆਤ ਹੁੰਦੀ ਹੈ।
ਇਸ ਮਹੀਨੇ ਨੂੰ ਸਰਦੀਆਂ ਭਾਵ ਠੰਡ ਦਾ ਪੁੱਤਰ ਵੀ ਕਿਹਾ ਜਾਂਦਾ ਹੈ, ਕਿਉਂਕਿ ਭਾਦੋ ਮਹੀਨੇ ਦੀ ਗਰਮੀ ਤੇ ਸਾੜ ਤੋਂ ਬਾਅਦ ਠੰਡੀ ਰੁੱਤ ਦੀ ਸ਼ੁਰੂਆਤ ਹੁੰਦੀ ਹੈ।
ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੁਖਾਰੀ 12 ਮਾਹਾਂ ਦੇ ਵਿੱਚ ਬਖਸ਼ਿਸ਼ ਕਰਦੇ ਨੇ, ਆਗੈ ਘਾਮ ਪਿੱਛੈ ਰੁੱਤ ਜਾਡਾ, ਦੇਖ ਚਲਤ ਮਨ ਡੋਲੇ।
ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੁਖਾਰੀ 12 ਮਾਹਾਂ ਦੇ ਵਿੱਚ ਬਖਸ਼ਿਸ਼ ਕਰਦੇ ਨੇ, ਆਗੈ ਘਾਮ ਪਿਛੈ ਰੁੱਤ ਜਾਡਾ, ਦੇਖ ਚਲਤ ਮਨ ਡੋਲੇ।
ਕਿ ਤਪਸ਼ ਜਿਹੜੀ ਹੈ ਨਿਕਲ ਗਈ ਹੈ ਤੇ ਪਿੱਛੇ ਹੀ ਠੰਡ ਆ ਰਹੀ ਹੈ, ਜਿਸ ਨੂੰ ਦੇਖ ਕੇ ਮੇਰਾ ਮਨ ਡੋਲਦਾ ਹੈ।
ਕਿ ਤਪਸ਼ ਜਿਹੜੀ ਹੈ ਨਿਕਲ ਗਈ ਹੈ ਤੇ ਪਿੱਛੇ ਹੀ ਠੰਡ ਆ ਰਹੀ ਹੈ, ਜਿਸ ਨੂੰ ਦੇਖ ਕੇ ਮੇਰਾ ਮਨ ਡੋਲਦਾ ਹੈ।
ਕਹਿਣ ਤੋਂ ਭਾਵ ਹੈ ਕਿ ਹੁਣ ਸਿਆਲ ਦੀ ਸ਼ੁਰੂਆਤ ਇਸ ਮਹੀਨੇ ਤੋਂ ਹੋ ਗਈ।
ਕਹਿਣ ਤੋਂ ਭਾਵ ਹੈ ਕਿ ਹੁਣ ਸਿਆਲ ਦੀ ਸ਼ੁਰੂਆਤ ਇਸ ਮਹੀਨੇ ਤੋਂ ਹੋ ਗਈ।
ਹੁਣ ਦਿਨੇ ਧੁੱਪ ਥੋੜ੍ਹੀ ਹੋਏਗੀ ਤੇ ਰਾਤ ਨੂੰ ਠੰਡ ਹੋ ਜਾਵੇਗੀ।
ਹੁਣ ਦਿਨੇ ਧੁੱਪ ਥੋੜ੍ਹੀ ਹੋਏਗੀ ਤੇ ਰਾਤ ਨੂੰ ਠੰਡ ਹੋ ਜਾਵੇਗੀ।
Assu ਮਾਹ ਨਿਰਾਲਾ, ਦਿਨੇ ਧੁੱਪ ਤੇ ਰਾਤੀ ਪਾਲਾ।
Assu ਮਾਹ ਨਿਰਾਲਾ, ਦਿਨੇ ਧੁੱਪ ਤੇ ਰਾਤੀ ਪਾਲਾ।
ਅਸੀਂ ਆਮ ਜਨ ਜੀਵਨ ਦੇ ਵਿੱਚ ਇਹਨਾਂ ਗੱਲਾਂ ਦਾ ਜ਼ਿਕਰ ਕਰਦੇ ਹਾਂ।
ਅਸੀਂ ਆਮ ਜਨ ਜੀਵਨ ਦੇ ਵਿੱਚ ਇਹਨਾਂ ਗੱਲਾਂ ਦਾ ਜ਼ਿਕਰ ਕਰਦੇ ਹਾਂ।
ਇਹ ਸਿਆਲ ਦੀ ਰੁੱਤ ਭਾਵ ਠੰਡ ਆਉਣ ਦਾ ਇੱਕ ਸੁਨੇਹਾ ਹੈ।
ਇਹ ਸਿਆਲ ਦੀ ਰੁੱਤ ਭਾਵ ਠੰਡ ਆਉਣ ਦਾ ਇੱਕ ਸੁਨੇਹਾ ਹੈ।
Assu ਨੂੰ ਆਸਾ ਦਾ ਮਹੀਨਾ ਵੀ ਕਿਹਾ ਜਾਂਦਾ ਹੈ।
Assu ਨੂੰ ਆਸਾ ਦਾ ਮਹੀਨਾ ਵੀ ਕਿਹਾ ਜਾਂਦਾ ਹੈ।
ਆਸਾ ਤੋਂ ਭਾਵ ਹੈ ਕਿ ਇਸ ਦਾ ਨਾਮ Assu ਬਣਿਆ ਹੈ।
ਆਸਾ ਤੋਂ ਭਾਵ ਹੈ ਕਿ ਇਸ ਦਾ ਨਾਮ Assu ਬਣਿਆ ਹੈ।
ਆਸਾ ਤੋਂ ਹੀ ਇਸ ਦਾ ਨਾਮ Assu ਬਣਿਆ ਹੈ।
ਆਸਾ ਤੋਂ ਹੀ ਇਸ ਦਾ ਨਾਮ Assu ਬਣਿਆ ਹੈ।
ਵੈਸੇ ਕਾਹਨ ਸਿੰਘ ਨਾਭਾ ਜੀ ਅਨੁਸਾਰ ਇਸ ਮਹੀਨੇ ਦੀ ਪੂਰਨਮਾਸ਼ੀ ਅਸਵਣੀ ਨਕਸ਼ਤਰ ਨੂੰ ਆਉਂਦੀ ਹੈ, ਇਸ ਕਰਕੇ ਇਸ ਦਾ ਨਾਮ Assu ਹੈ।
ਵੈਸੇ ਕਾਹਨ ਸਿੰਘ ਨਾਭਾ ਜੀ ਅਨੁਸਾਰ ਇਸ ਮਹੀਨੇ ਦੀ ਪੂਰਨਮਾਸ਼ੀ ਅਸ਼ਵਨੀ ਨਕਸ਼ਤਰ ਨੂੰ ਆਉਂਦੀ ਹੈ, ਇਸ ਕਰਕੇ ਇਸ ਦਾ ਨਾਮ Assu ਹੈ।
ਇਸ ਨੂੰ ਭਾਗਾਂ ਵਾਲਾ ਮਹੀਨਾ ਵੀ ਕਿਹਾ ਜਾਂਦਾ ਹੈ, ਕਿਉਂਕਿ ਇਸ ਮਹੀਨੇ ਵਿੱਚ ਕਈ ਫਸਲਾਂ ਪੱਕ ਕੇ ਘਰ ਆਉਂਦੀਆਂ ਨੇ ਤੇ ਕਈ ਪੱਕਣ ਲਈ ਤਿਆਰ ਹੋ ਜਾਂਦੀਆਂ ਨੇ।
ਇਸ ਨੂੰ ਭਾਗਾਂ ਵਾਲਾ ਮਹੀਨਾ ਵੀ ਕਿਹਾ ਜਾਂਦਾ ਹੈ, ਕਿਉਂਕਿ ਇਸ ਮਹੀਨੇ ਵਿੱਚ ਕਈ ਫਸਲਾਂ ਪੱਕ ਕੇ ਘਰ ਆਉਂਦੀਆਂ ਨੇ ਤੇ ਕਈ ਪੱਕਣ ਲਈ ਤਿਆਰ ਹੋ ਜਾਂਦੀਆਂ ਨੇ।
ਫਸਲ ਵੇਚ ਕੇ ਧਨ ਦੌਲਤ ਘਰ ਆਉਂਦੀ ਹੈ, ਖੁਸ਼ੀ ਆਉਂਦੀ ਹੈ ਘਰ, ਤੇ ਲੋਕ ਪੂਜਾ ਪਾਠ ਵੱਲ ਧਿਆਨ ਦੇਣਾ ਸ਼ੁਰੂ ਕਰਦੇ ਨੇ ਤੇ ਨਾਲ ਹੀ ਆਪਣੇ ਪਿੱਤਰਾਂ ਨੂੰ ਵੀ ਇਸ ਮਹੀਨੇ ਦੇ ਵਿੱਚ ਯਾਦ ਕਰਦੇ ਨੇ।
ਫਸਲ ਵੇਚ ਕੇ ਧਨ ਦੌਲਤ ਘਰ ਆਉਂਦੀ ਹੈ, ਖੁਸ਼ੀ ਆਉਂਦੀ ਹੈ ਘਰ, ਤੇ ਲੋਕ ਪੂਜਾ ਪਾਠ ਵੱਲ ਧਿਆਨ ਦੇਣਾ ਸ਼ੁਰੂ ਕਰਦੇ ਨੇ ਤੇ ਨਾਲ ਹੀ ਆਪਣੇ ਪਿੱਤਰਾਂ ਨੂੰ ਵੀ ਇਸ ਮਹੀਨੇ ਦੇ ਵਿੱਚ ਯਾਦ ਕਰਦੇ ਨੇ।
ਜਿਹੜੇ ਮੇਰੇ ਹਿੰਦੂ ਵੀਰ ਨੇ, ਇਸ ਮਹੀਨੇ ਦੇ ਵਿੱਚ 18 ਸਤੰਬਰ ਤੋਂ ਭਾਵ 3 Assu ਤੋਂ ਸਰਾਧ ਸ਼ੁਰੂ ਹੋਣੇ ਨੇ ਤੇ 2 ਅਕਤੂਬਰ ਭਾਵ ਕਿ 17 Assu ਨੂੰ ਸਰਾਧ ਖਤਮ ਹੋ ਜਾਣੇ ਨੇ।
ਜਿਹੜੇ ਮੇਰੇ ਹਿੰਦੂ ਵੀਰ ਨੇ, ਇਸ ਮਹੀਨੇ ਦੇ ਵਿੱਚ 18 ਸਤੰਬਰ ਤੋਂ ਭਾਵ 3 Assu ਤੋਂ ਸਰਾਧ ਸ਼ੁਰੂ ਹੋਣੇ ਨੇ ਤੇ 2 ਅਕਤੂਬਰ ਭਾਵ ਕਿ 17 Assu ਨੂੰ ਸਰਾਧ ਖਤਮ ਹੋ ਜਾਣੇ ਨੇ।
ਇਸ ਤੋਂ ਬਾਅਦ ਨਵਰਾਤਰੇ ਸ਼ੁਰੂ ਹੋ ਜਾਣੇ ਨੇ।
ਇਸ ਤੋਂ ਬਾਅਦ ਨਵਰਾਤਰੇ ਸ਼ੁਰੂ ਹੋ ਜਾਣੇ।
ਲੋਕ ਆਪਣੇ ਬੱਚਿਆਂ ਦੇ ਵਿਆਹਾਂ ਵੱਲ ਰੁੱਝ ਜਾਂਦੇ ਨੇ।
ਲੋਕ ਆਪਣੇ ਬੱਚਿਆਂ ਦੇ ਵਿਆਹਾਂ ਵੱਲ ਰੁੱਝ ਜਾਂਦੇ।
ਇਸ ਦਾ ਇਹ ਵੀ ਕਾਰਨ ਹੈ ਕਿ ਸਾਡਾ ਦੇਸ਼ ਖੇਤੀ ਪ੍ਰਧਾਨ ਦੇਸ਼ ਹੈ।
ਇਸ ਦਾ ਇਹ ਵੀ ਕਾਰਨ ਹੈ ਕਿ ਸਾਡਾ ਦੇਸ਼ ਖੇਤੀ ਪ੍ਰਧਾਨ ਦੇਸ਼ ਹੈ।
ਫਸਲ ਘਰ ਆਉਂਦੀ ਹੈ, ਘਰ ਵਿੱਚ ਅੰਨ ਆਉਂਦਾ ਹੈ, ਧਨ ਆਉਂਦਾ ਹੈ, ਘਰ ਵਿੱਚ ਖੁਸ਼ੀ ਆਉਂਦੀ ਹੈ।
ਫਸਲ ਘਰ ਆਉਂਦੀ ਹੈ, ਘਰ ਵਿੱਚ ਅੰਨ ਆਉਂਦਾ ਹੈ, ਧਨ ਆਉਂਦਾ ਹੈ, ਘਰ ਵਿੱਚ ਖੁਸ਼ੀ ਆਉਂਦੀ ਹੈ।
ਦੁੱਧ ਦਹੀਂ ਨਾਲ ਬਣਨ ਵਾਲੀਆਂ ਵਸਤੂਆਂ ਛੇਤੀ ਖਰਾਬ ਨਹੀਂ ਹੁੰਦੀਆਂ।
ਦੁੱਧ ਦਹੀਂ ਨਾਲ ਬਣਨ ਵਾਲੀਆਂ ਵਸਤੂਆਂ ਛੇਤੀ ਖਰਾਬ ਨਹੀਂ ਹੁੰਦੀਆਂ।
ਜਿਵੇਂ ਇੱਕ ਧੀ ਆਪਣੇ ਬਾਬਲ ਨੂੰ ਵੀ ਕਹਿੰਦੀ ਹੈ ਕਿ ਮੈਂ ਤੈਨੂੰ ਆਖਦੀ ਬਾਬਲਾ, ਮੇਰਾ Assu ਦਾ ਕਾਜ ਰਚਾਵੇ।
ਜਿਵੇਂ ਇੱਕ ਧੀ ਆਪਣੇ ਬਾਬਲ ਨੂੰ ਵੀ ਕਹਿੰਦੀ ਹੈ ਕਿ ਮੈਂ ਤੈਨੂੰ ਆਖਦੀ ਬਾਬਲਾ, ਮੇਰਾ Assu ਦਾ ਕਾਜ ਰਚਾਵੇ।
ਕਿ ਬਾਬਲ, ਮੈਂ ਤੈਨੂੰ ਕਹਿੰਦੀ ਹਾਂ ਕਿ ਮੇਰਾ assu ਮਹੀਨੇ ਦੇ ਵਿੱਚ ਕਾਜ ਰਚਾਉਣਾ ਹੈ।
ਕਿ ਬਾਬਲ, ਮੈਂ ਤੈਨੂੰ ਕਹਿੰਦੀ ਹਾਂ ਕਿ ਮੇਰਾ assu ਮਹੀਨੇ ਦੇ ਵਿੱਚ ਕਾਜ ਰਚਾਉਣਾ ਹੈ।
ਤੇਰਾ ਅੰਨ ਨਾ ਤਰੱਕੇ ਕੋਠੜੀ, ਤੇਰਾ ਦਹੀਂ ਨਾ ਅਮਲਾ ਜਾਏ।
ਤੇਰਾ ਅੰਨ ਨਾ ਤਰੱਕੇ ਕੋਠੜੀ, ਤੇਰਾ ਦਹੀਂ ਨਾ ਅਮਲਾ ਜਾਏ।
ਭਾਵ ਕਿ ਤੇਰਾ ਅੰਨ ਕੋਠੜੀ ਵੱਲ ਨਾ ਵੇਖੇ ਕਿ ਮੈਂ ਖਤਮ ਹੋਣ ਵਾਲਾ, ਤੇ ਨਾ ਹੀ ਤੇਰਾ ਦਹੀਂ ਦੁੱਧ ਜਿਹੜਾ ਬਣਿਆ ਹੋਇਆ ਉਹ ਖਰਾਬ ਹੋਵੇ।
ਭਾਵ ਕਿ ਤੇਰਾ ਅੰਨ ਕੋਠੜੀ ਵੱਲ ਨਾ ਵੇਖੇ ਕਿ ਮੈਂ ਖਤਮ ਹੋਣ ਵਾਲਾ, ਤੇ ਨਾ ਹੀ ਤੇਰਾ ਦਹੀਂ ਦੁੱਧ ਜਿਹੜਾ ਬਣਿਆ ਹੋਇਆ ਉਹ ਖਰਾਬ।
ਇਸੇ ਤਰ੍ਹਾਂ ਹੀ ਇੱਕ ਜੀਵ ਇਸਤਰੀ ਨੂੰ ਜਿਵੇਂ ਆਪਣੇ ਪਤੀ ਦੀ ਤਾਂਘ ਹੁੰਦੀ ਹੈ, ਉਸੇ ਤਰ੍ਹਾਂ ਹੀ ਪ੍ਰਮਾਤਮਾ ਦੀ ਬੰਦਗੀ ਕਰਨ ਵਾਲਿਆਂ ਨੂੰ ਵੀ ਆਪਣੇ ਪ੍ਰਮਾਤਮਾ ਦੇ ਮਿਲਾਪ ਦੀ ਤਾਂਘ ਹੁੰਦੀ ਹੈ।
ਇਸੇ ਤਰ੍ਹਾਂ ਹੀ ਇੱਕ ਜੀਵ ਇਸਤਰੀ ਨੂੰ ਜਿਵੇਂ ਆਪਣੇ ਪਤੀ ਦੀ ਤਾਂਘ ਹੁੰਦੀ ਹੈ, ਉਸੇ ਤਰ੍ਹਾਂ ਹੀ ਪਰਮਾਤਮਾ ਦੀ ਬੰਦਗੀ ਕਰਨ ਵਾਲਿਆਂ ਨੂੰ ਵੀ ਆਪਣੇ ਪਰਮਾਤਮਾ ਦੇ ਮਿਲਾਪ ਦੀ ਤਾਂਘ ਹੁੰਦੀ।
ਇਸ ਮਹੀਨੇ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਡੇ ਉੱਤੇ ਕੀ ਬਖਸ਼ਿਸ਼ ਕਰ ਰਹੇ ਨੇ, ਆਓ ਅਸੀਂ ਉਸ ਦੇ ਬਾਰੇ ਵਿਚਾਰ ਕਰਦੇ ਹਾਂ।
ਇਸ ਮਹੀਨੇ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਡੇ ਉੱਤੇ ਕੀ ਬਖਸ਼ਿਸ਼ ਕਰ ਰਹੇ ਨੇ, ਆਓ ਅਸੀਂ ਉਸ ਦੇ ਬਾਰੇ ਵਿਚਾਰ ਕਰਦੇ ਹਾਂ।
ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰ ਜਾਏ।
ਅਸੁਨ ਪ੍ਰੇਮ ਉਮਾਹੜਾ, ਕਿਉ ਮਿਲੀਐ ਹਰ ਜਾਏ।
ਕਿ ਭਾਦੋਂ ਦੇ ਜਿਹੜੇ ਤਰਾਟਕੇ ਲੰਘੇ ਹਨ, ਭਾਦੋਂ ਦੀ ਗਰਮੀ ਲੰਘੀ ਹੈ, ਹੁਣ Assu ਦੀ ਮਿੱਠੀ ਮਿੱਠੀ ਰੁੱਤ ਮੇਰੇ ਅੰਦਰ ਪ੍ਰਭੂ ਪਤੀ ਦੇ ਪਿਆਰ ਦਾ ਉਛਾਲਾ ਆ ਰਿਹਾ ਹੈ।
ਕਿ ਭਾਦੋਂ ਦੇ ਜਿਹੜੇ ਤਰਾਟਕੇ ਲੰਘੇ ਹਨ, ਭਾਦੋਂ ਦੀ ਗਰਮੀ ਲੰਘੀ ਹੈ, ਹੁਣ Assu ਦੀ ਮਿੱਠੀ ਮਿੱਠੀ ਰੁੱਤ ਮੇਰੇ ਅੰਦਰ ਪ੍ਰਭੂ ਪਤੀ ਦੇ ਪਿਆਰ ਦਾ ਉਛਾਲਾ ਆ ਰਿਹਾ ਹੈ।
ਮਨ ਤੜਫਦਾ ਹੈ ਕਿਸੇ ਨਾ ਕਿਸੇ ਤਰ੍ਹਾਂ ਚੱਲ ਕੇ ਆਪਣੇ ਪ੍ਰਭੂ ਪਤੀ ਨੂੰ ਮਿਲਾਂ, ਕਿਉਂਕਿ ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੈ ਮਾਏ।
ਮਨ ਤੜਫਦਾ ਹੈ ਕਿਸੇ ਨਾ ਕਿਸੇ ਤਰ੍ਹਾਂ ਚੱਲ ਕੇ ਆਪਣੇ ਪ੍ਰਭੂ ਪਤੀ ਨੂੰ ਮਿਲਾਂ, ਕਿਉਂਕਿ ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ।
ਮੇਰੇ ਮਨ ਤੇ ਤਨ ਦੇ ਵਿੱਚ ਪ੍ਰਭੂ ਦੇ ਦਰਸ਼ਨਾਂ ਦੀ ਬੜੀ ਪਿਆਸ ਲੱਗੀ ਹੋਈ ਹੈ।
ਮੇਰੇ ਮਨ ਤੇ ਤਨ ਦੇ ਵਿੱਚ ਪ੍ਰਭੂ ਦੇ ਦਰਸ਼ਨਾਂ ਦੀ ਬੜੀ ਪਿਆਸ ਲੱਗੀ ਹੋਈ ਹੈ।
ਚਿੱਤ ਕਰਦਾ ਹੈ ਕਿ ਕੋਈ ਉਸ ਪ੍ਰਭੂ ਨੂੰ ਲਿਆ ਕੇ ਮੇਰਾ ਮੇਲ ਕਰਾ ਦੇਵੇ, ਪਰ ਮੇਲ ਕਿਸ ਤਰ੍ਹਾਂ ਹੋਣਾ ਹੈ?
ਚਿੱਤ ਕਰਦਾ ਹੈ ਕਿ ਕੋਈ ਉਸ ਪ੍ਰਭੂ ਨੂੰ ਲਿਆ ਕੇ ਮੇਰਾ ਮੇਲ ਕਰਾ ਦੇਵੇ, ਪਰ ਮੇਲ ਕਿਸ ਤਰ੍ਹਾਂ ਹੋਣਾ ਹੈ?
ਮੇਰੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ।
ਮੇਰੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਏ।
ਕਿ ਸੰਤਾਂ ਦਾ ਸੰਗ ਕਰਨ ਦੇ ਨਾਲ, ਉਹਨਾਂ ਦੇ ਨਾਲ ਪ੍ਰੇਮ ਕਰਨ ਦੇ ਨਾਲ, ਕਿਉਂਕਿ ਮੇਰੀ ਪ੍ਰੀਤ ਦੀ ਮੰਜ਼ਿਲ ਅੰਦਰ ਸਾਧੂ ਮੇਰੇ ਸਹਾਇਕ ਹਨ ਤੇ ਮੈਂ ਉਹਨਾਂ ਦੇ ਪੈਰੀਂ ਪੈਂਦਾ ਹਾਂ, ਤਾਂ ਉਹਨਾਂ ਦੇ ਚਰਨੀ ਲੱਗ ਕੇ ਮੈਂ ਤੇਰੇ ਨਾਲ ਮਿਲਾਪ ਕਰ ਸਕਦਾ।
ਕਿ ਸੰਤਾਂ ਦਾ ਸੰਗ ਕਰਨ ਦੇ ਨਾਲ, ਉਹਨਾਂ ਦੇ ਨਾਲ ਪ੍ਰੇਮ ਕਰਨ ਦੇ ਨਾਲ, ਕਿਉਂਕਿ ਮੇਰੀ ਪ੍ਰੀਤ ਦੀ ਮੰਜ਼ਿਲ ਅੰਦਰ ਸਾਧੂ ਮੇਰੇ ਸਹਾਇਕ ਹਨ ਤੇ ਮੈਂ ਉਹਨਾਂ ਦੇ ਪੈਰੀਂ ਪੈਂਦਾ ਹਾਂ, ਤਾਂ ਉਹਨਾਂ ਦੇ ਚਰਨੀ ਲੱਗ ਕੇ ਮੈਂ ਤੇਰੇ ਨਾਲ ਮਿਲਾਪ ਕਰ ਸਕਦਾ।
ਵਿਣ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ।
ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ।
ਪ੍ਰਭੂ ਤੋਂ ਬਿਨਾਂ ਕਦੇ ਵੀ ਸੁੱਖ ਨਹੀਂ ਮਿਲ ਸਕਦਾ, ਕਿਉਂਕਿ ਸੁੱਖ ਤੇ ਆਨੰਦ ਦੀ ਹੋਰ ਕੋਈ ਥਾਂ ਹੀ ਨਹੀਂ ਹੈ।
ਪ੍ਰਭੂ ਤੋਂ ਬਿਨਾਂ ਕਦੇ ਵੀ ਸੁੱਖ ਨਹੀਂ ਮਿਲ, ਕਿਉਂਕਿ ਸੁੱਖ ਤੇ ਆਨੰਦ ਦੀ ਹੋਰ ਕੋਈ ਥਾਂ ਹੀ ਨਹੀਂ ਹੈ।
ਜਿਨੀ ਚਾਖਿਆ ਪ੍ਰੇਮ ਰਸ
ਜਿਨੀ ਚਾਖਿਆ ਪ੍ਰੇਮ ਰਸ,
ਸੇ ਤ੍ਰਿਪਤ ਰਹੇ ਆਘਾਇ।
ਸੇ ਤ੍ਰਿਪਤ ਰਹੇ ਆਘਾਇ।
ਜਿਨ੍ਹਾਂ ਵਡਭਾਗੀਆਂ ਨੇ ਪ੍ਰਭੂ ਪਿਆਰ ਦਾ ਸਵਾਦ ਇੱਕ ਵਾਰੀ ਚੱਖ ਲਿਆ, ਉਹਨਾਂ ਨੂੰ ਮਾਇਆ ਦੇ ਸਵਾਦ ਭੁੱਲ ਜਾਂਦੇ ਨੇ।
ਜਿਨ੍ਹਾਂ ਵਡਭਾਗੀਆਂ ਨੇ ਪ੍ਰਭੂ ਪਿਆਰ ਦਾ ਸਵਾਦ ਇੱਕ ਵਾਰੀ ਚੱਖ ਲਿਆ, ਉਹਨਾਂ ਨੂੰ ਮਾਇਆ ਦੇ ਸਵਾਦ ਭੁੱਲ ਜਾਂਦੇ ਨੇ।
ਉਹ ਮਾਇਆ ਵੱਲੋਂ ਰੱਜ ਜਾਂਦੇ ਨੇ, ਉਹ ਆਪਣੇ ਪ੍ਰਮਾਤਮਾ ਦੇ ਉੱਤੇ ਭਰੋਸਾ ਕਰਦੇ ਨੇ।
ਉਹ ਮਾਇਆ ਵੱਲੋਂ ਰੱਜ ਜਾਂਦੇ ਨੇ, ਉਹ ਆਪਣੇ ਪਰਮਾਤਮਾ ਦੇ ਉੱਤੇ ਭਰੋਸਾ ਕਰਦੇ ਨੇ।
ਫਿਰ ਉਹਨਾਂ ਨੂੰ ਕੋਈ ਥੋੜ੍ਹਾ ਬਹੁਤਾ ਲਾਲਚ ਦੇ ਕਰਕੇ ਧਰਮ ਤੋਂ ਡੁਲਾ ਨਹੀਂ ਸਕਦਾ।
ਫਿਰ ਉਹਨਾਂ ਨੂੰ ਕੋਈ ਥੋੜ੍ਹਾ ਬਹੁਤਾ ਲਾਲਚ ਦੇ ਕਰਕੇ ਧਰਮ ਤੋਂ ਡੁਲਾ ਨਹੀਂ ਸਕਦਾ।
ਆਪ ਤਿਆਗ ਬਿਨਤੀ ਕਰਹਿ ਲਿਹੋ ਪ੍ਰਭੂ ਲੜ ਲਾਏ।
ਆਪ ਤਿਆਗ ਬਿਨਤੀ ਕਰਹਿ, ਲੇਹੁ ਪ੍ਰਭੂ ਲੜ ਲਾਏ।
ਉਹ ਆਪਾ ਭਾਵ ਛੱਡ ਕੇ ਸਦਾ ਅਰਦਾਸਾਂ ਕਰਦੇ ਰਹਿੰਦੇ ਹਨ ਕਿ ਹੇ ਪ੍ਰਭੂ, ਤੂੰ ਸਾਨੂੰ ਆਪਣੇ ਲੜ ਲਾਈ ਰੱਖੀ।
ਉਹ ਆਪਾ ਭਾਵ ਛੱਡ ਕੇ ਸਦਾ ਅਰਦਾਸਾਂ ਕਰਦੇ ਰਹਿੰਦੇ ਹਨ ਕਿ ਹੇ ਪ੍ਰਭੂ, ਤੂੰ ਸਾਨੂੰ ਆਪਣੇ ਲੜ ਲਾਈ ਰੱਖੀ।
ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤੈ ਨਾ ਜਾਏ।
ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤੈ ਨਾ ਜਾਏ।
ਤੇ ਉਹਨਾਂ ਦੀਆਂ ਅਰਦਾਸਾਂ ਸੁਣ ਕੇ ਜਿਹੜੀਆਂ ਜੀਵ ਇਸਤਰੀਆਂ ਪ੍ਰਭੂ ਖਸਮ ਨੇ ਆਪਣੇ ਨਾਲ ਮਿਲਾ ਲਈਆਂ, ਉਹ ਉਸ ਮਿਲਾਪ ਵਿੱਚੋਂ ਵਿਛੜ ਕੇ ਹੋਰ ਕਿਤੇ ਥਾਂ ਨਹੀਂ ਜਾਂਦੀਆਂ।
ਤੇ ਉਹਨਾਂ ਦੀਆਂ ਅਰਦਾਸਾਂ ਸੁਣ ਕੇ ਜਿਹੜੀਆਂ ਜੀਵ ਇਸਤਰੀਆਂ ਪ੍ਰਭੂ ਖਸਮ ਨੇ ਆਪਣੇ ਨਾਲ ਮਿਲਾ ਲਈਆਂ, ਉਹ ਉਸ ਮਿਲਾਪ ਵਿੱਚੋਂ ਵਿਛੜ ਕੇ ਹੋਰ ਕਿਤੇ ਥਾਂ ਨਹੀਂ ਜਾਂਦੀਆਂ।
ਭਾਵ ਕਿ ਜਿਨ੍ਹਾਂ ਦਾ ਗੁਰੂ ਦੇ ਨਾਲ ਪ੍ਰੇਮ ਹੋ ਗਿਆ, ਉਹ ਗੁਰੂ ਨੂੰ ਛੱਡ ਕੇ ਨਹੀਂ ਜਾਂਦੇ।
ਭਾਵ ਕਿ ਜਿਨ੍ਹਾਂ ਦਾ ਗੁਰੂ ਦੇ ਨਾਲ ਪ੍ਰੇਮ ਹੋ ਗਿਆ, ਉਹ ਗੁਰੂ ਨੂੰ ਛੱਡ ਕੇ ਨਹੀਂ ਜਾਂਦੇ।
ਭਾਵੇਂ ਉਹਨਾਂ ਦੇ ਵਾਸਤੇ ਤਵੀਆਂ ਹਨ, ਭਾਵੇਂ ਉਹਨਾਂ ਦੇ ਵਾਸਤੇ ਆਰੇ ਹਨ, ਭਾਵੇਂ ਉਹਨਾਂ ਦੇ ਵਾਸਤੇ ਚਰਖੜੀਆਂ ਹਨ, ਪਰ ਫਿਰ ਵੀ ਉਹ ਗੁਰੂ ਦਾ ਪੱਲਾ ਨਹੀਂ ਛੱਡਦੇ।
ਭਾਵੇਂ ਉਹਨਾਂ ਦੇ ਵਾਸਤੇ ਤਵੀਆਂ ਹਨ, ਭਾਵੇਂ ਉਹਨਾਂ ਦੇ ਵਾਸਤੇ ਆਰੇ ਹਨ, ਭਾਵੇਂ ਉਹਨਾਂ ਦੇ ਵਾਸਤੇ ਚਰਖੜੀਆਂ ਹਨ, ਪਰ ਫਿਰ ਵੀ ਉਹ ਗੁਰੂ ਦਾ ਪੱਲਾ ਨਹੀਂ ਛੱਡਦੇ।
ਉਹ ਗੁਰੂ ਤੋਂ ਕੁਰਬਾਨ ਜਾਂਦੇ ਨੇ।
ਉਹ ਗੁਰੂ ਤੋਂ ਕੁਰਬਾਨ ਜਾਂਦੇ ਨੇ।
ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ।
ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ।
ਕਿਉਂਕਿ ਹੇ ਨਾਨਕ, ਉਸ ਨੂੰ ਨਿਸ਼ਚਾ ਆ ਜਾਂਦਾ ਹੈ ਕਿ ਸਦੀਵੀ ਸੁਖ ਵਾਸਤੇ ਪ੍ਰਭੂ ਦੀ ਸ਼ਰਨ ਤੋਂ ਬਿਨਾਂ ਕੋਈ ਹੋਰ ਥਾਂ ਨਹੀਂ।
ਕਿਉਂਕਿ ਹੇ ਨਾਨਕ, ਉਸ ਨੂੰ ਨਿਸ਼ਚਾ ਆ ਜਾਂਦਾ ਹੈ ਕਿ ਸਦੀਵੀ ਸੁਖ ਵਾਸਤੇ ਪ੍ਰਭੂ ਦੀ ਸ਼ਰਨ ਤੋਂ ਬਿਨਾਂ ਕੋਈ ਹੋਰ ਥਾਂ ਨਹੀਂ।
ਉਹਨਾਂ ਦਾ ਵਿਸ਼ਵਾਸ ਪੱਕ ਜਾਂਦਾ ਹੈ ਕਿ ਜਿਸ ਗੁਰੂ ਦੇ ਅਸੀਂ ਲੜ ਲੱਗੇ ਹਾਂ, ਉਸ ਗੁਰੂ ਤੋਂ ਬਿਨਾਂ ਸਾਡਾ ਕਿਤੇ ਹੋਰ ਗੁਜ਼ਾਰਾ ਨਹੀਂ ਹੋਣ ਵਾਲਾ।
ਉਹਨਾਂ ਦਾ ਵਿਸ਼ਵਾਸ ਪੱਕ ਜਾਂਦਾ ਹੈ ਕਿ ਜਿਸ ਗੁਰੂ ਦੇ ਅਸੀਂ ਲੜ ਲੱਗੇ ਹਾਂ, ਉਸ ਗੁਰੂ ਤੋਂ ਬਿਨਾਂ ਸਾਡਾ ਕਿਤੇ ਹੋਰ ਗੁਜ਼ਾਰਾ ਨਹੀਂ ਹੋਣ ਵਾਲਾ।
ਉਹ ਇੱਕ ਪਰਮਾਤਮਾ ਦੇ ਉੱਤੇ ਭਰੋਸਾ ਕਰਦੇ ਨੇ।
ਉਹ ਇੱਕ ਪਰਮਾਤਮਾ ਦੇ ਉੱਤੇ ਭਰੋਸਾ ਕਰਦੇ ਨੇ।
Assu ਸੁਖੀ ਵਸੰਦੀਆਂ ਜਿਨ੍ਹਾਂ ਮਾਇਆ ਹਰ ਰਾਏ।
Assu ਸੁਖੀ ਵਸੰਦੀਆਂ ਮਾਇਆ ਹਰ ਰਾਏ।
ਉਹ ਸਦਾ ਪ੍ਰਭੂ ਦੀ ਸ਼ਰਨ ਪਈ ਰਹਿੰਦੀਆਂ ਨੇ ਜੀਵ ਇਸਤਰੀਆਂ।
ਉਹ ਸਦਾ ਪ੍ਰਭੂ ਦੀ ਸ਼ਰਨ ਪਈ ਰਹਿੰਦੀਆਂ ਨੇ ਜੀਵ ਇਸਤਰੀਆਂ।
Assu ਦੀ ਮਿੱਠੀ ਮਿੱਠੀ ਰੁੱਤ ਵਿੱਚ ਉਹ ਜੀਵ ਇਸਤਰੀਆਂ ਸੁੱਖ ਵਿੱਚ ਵਸਦੀਆਂ ਹਨ।
Assu ਦੀ ਮਿੱਠੀ ਮਿੱਠੀ ਰੁੱਤ ਵਿੱਚ ਉਹ ਜੀਵ ਇਸਤਰੀਆਂ ਸੁੱਖ ਵਿੱਚ ਵਸਦੀਆਂ ਹਨ।
ਕਿਹੜੀਆਂ ਵਸਦੀਆਂ ਹਨ?
ਕਿਹੜੀਆਂ ਵਸਦੀਆਂ ਹਨ?
ਜਿਨ੍ਹਾਂ ਉੱਤੇ ਪ੍ਰਮਾਤਮਾ ਦੀ ਕਿਰਪਾ ਹੁੰਦੀ।
ਜਿਨ੍ਹਾਂ ਉੱਤੇ ਪਰਮਾਤਮਾ ਦੀ ਕਿਰਪਾ ਹੁੰਦੀ।
ਮੇਰੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਸੁਖ ਨਾਹੀ ਬਹੁਤੇ ਧਨ ਖਾਟੇ।
ਮੇਰੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਸੁਖ ਨਾਹੀ ਬਹੁਤੇ ਧਨ ਖਾਟੇ।
ਨਾ ਤੇ ਸੁੱਖ ਬਹੁਤਾ ਧਨ ਖੱਟਣ ਦੇ ਨਾਲ ਆਉਂਦਾ ਹੈ, ਤੇ ਨਾ ਨਿਰਤ ਨਾਟਕ ਰੰਗ ਤਮਾਸ਼ੇ ਵੇਖਣ ਦੇ ਨਾਲ ਆਉਂਦਾ ਹੈ।
ਨਾ ਤੇ ਸੁੱਖ ਬਹੁਤਾ ਧਨ ਖੱਟਣ ਦੇ ਨਾਲ ਆਉਂਦਾ ਹੈ, ਤੇ ਨਾ ਨਿਰਤ ਨਾਟਕ ਰੰਗ ਤਮਾਸ਼ੇ ਵੇਖਣ ਦੇ ਨਾਲ ਆਉਂਦਾ ਹੈ।
ਤੇ ਸੁੱਖ ਮਿਲਣਾ ਹੈ ਸਿਰਫ ਪਰਮਾਤਮਾ ਦੇ ਨਾਮ ਜਪਣ ਦੇ ਨਾਲ।
ਤੇ ਸੁੱਖ ਮਿਲਣਾ ਹੈ ਸਿਰਫ ਪਰਮਾਤਮਾ ਦੇ ਨਾਮ ਜਪਣ ਦੇ ਨਾਲ।
ਸੁੱਖ ਮਿਲਣਾ ਹੈ ਸਿਰਫ ਪਰਮਾਤਮਾ ਦੀ ਬੰਦਗੀ ਕਰਨ ਦੇ ਨਾਲ।
ਸੁੱਖ ਮਿਲਣਾ ਹੈ ਸਿਰਫ ਪਰਮਾਤਮਾ ਦੀ ਬੰਦਗੀ ਕਰਨ ਦੇ ਨਾਲ।
ਤੇ ਜਿਹੜਾ ਉਹਦੀ ਬੰਦਗੀ ਕਰਦਾ ਹੈ, ਉਹ ਹਮੇਸ਼ਾ ਸੁੱਖ ਦੇ ਵਿੱਚ ਹੀ ਰਹਿੰਦਾ।
ਤੇ ਜਿਹੜਾ ਉਹਦੀ ਬੰਦਗੀ ਕਰਦਾ ਹੈ, ਉਹ ਹਮੇਸ਼ਾ ਸੁੱਖ ਦੇ ਵਿੱਚ ਹੀ ਰਹਿੰਦਾ।
ਇਸ ਮਹੀਨੇ ਵਿੱਚ ਮੇਰੇ ਪਾਤਸ਼ਾਹ ਜੀ ਇਹੋ ਬਖਸ਼ਿਸ਼ ਕਰਦੇ ਨੇ ਕਿ ਭਾਈ, ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਘਾਏ।
ਇਸ ਮਹੀਨੇ ਵਿੱਚ ਮੇਰੇ ਪਾਤਸ਼ਾਹ ਜੀ ਇਹੋ ਬਖਸ਼ਿਸ਼ ਕਰਦੇ ਨੇ ਕਿ ਭਾਈ, ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਘਾਏ।
ਜਿਨ੍ਹਾਂ ਵਡਭਾਗੀਆਂ ਨੇ ਪ੍ਰਭੂ ਪਿਆਰ ਦਾ ਸਵਾਦ ਇੱਕ ਵਾਰੀ ਚੱਖ ਲਿਆ, ਉਹ ਮਾਇਆ ਦੇ ਬੰਧਨਾਂ ਦੇ ਵਿੱਚ ਨਹੀਂ ਪੈਂਦੇ।
ਜਿਨ੍ਹਾਂ ਵਡਭਾਗੀਆਂ ਨੇ ਪ੍ਰਭੂ ਪਿਆਰ ਦਾ ਸਵਾਦ ਇੱਕ ਵਾਰੀ ਚੱਖ ਲਿਆ, ਉਹ ਮਾਇਆ ਦੇ ਬੰਧਨਾਂ ਦੇ ਵਿੱਚ ਨਹੀਂ ਪੈਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।